ਵੇਈਂ ਦੇ ਬੰਨ੍ਹ ਦੇ ਉੱਤੇ, ਜਿੱਥੇ ਕਰੀਬ ਦਸ ਤੋਂ ਗਿਆਰਾਂ ਵਜੇ ਦਾ ਟਾਈਮ ਹੋ ਚੁੱਕਾ ਵਾ, ਲੋਕ ਆਪ ਮੁਹਾਰੇ ਆਪਣੇ ਬੰਨ ਬੰਨ ਰਹੇ ਨੇ ਕਿ ਹਾਂ ਵੀ ਕਿਸਾਨ ਕਿ ਸਾਡੀਆਂ ਫਸਲਾਂ ਬਚ ਜਾਣ, ਕਿਉਂਕਿ ਸਤਲੁਜ ਦਰਿਆ ਲਗਾਤਾਰ ਵੱਧ ਰਿਹਾ ਵਾ, ਜਿਸ ਦੇ ਨਾਲ ਡਾਫ ਲੱਗਣ ਨਾਲ ਚਿੱਟੀ ਵੇਈਂ ਵੀ ਜਿਹੜੀ ਉਹ ਬਾਹਰ ਆਉਣ ਨੂੰ ਫਿਰਦੀ ਹੈ, ਜਿਸ ਦੇ ਪ੍ਰਬੰਧ ਜਿਹੜੇ ਪ੍ਰਸ਼ਾਸਨ ਨੇ ਕਰਨੇ ਹੁੰਦੇ ਆ, ਉਹ ਆਪ ਮੁਹਾਰੇ ਲੋਕ ਕਿਸਾਨ ਜਿਹੜੇ ਲੱਗੇ ਹੋਏ ਨੇ, ਨੌਜਵਾਨ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਨੌਜਵਾਨ ਆਪ ਜਿਹੜੇ ਆ ਉਹ ਆਪ ਮੁਹਾਰੇ ਆਪ ਲੱਗੇ ਹੋਏ ਨੇ।
ਇਹ ਆਪ ਲੈ ਕੇ ਆਏ ਹਾਂ ਅਸੀਂ ਤੇ ਮਿੱਟੀ ਲੈ ਕੇ ਆਂਦੀ ਹੈ, ਬੋਰੇ ਭਰੇ ਆ ਸਾਡੇ ਇੱਥੇ ਲੋਹੀਆਂ ਮਤਲਬ ਭਰਦੇ ਆ ਉਹ ਮੰਡੀ ਦੇ ਵਿੱਚ, ਦਾਣਾ ਮੰਡੀ 'ਚ, ਤੇ ਉੱਥੋਂ ਲੈ ਕੇ ਆਏ ਆ ਤੇ ਹੁਣ ਇੱਥੇ ਲਾ ਰਹੇ ਆ।
ਕੌਣ ਭਰਦੇ ਆ? ਪ੍ਰਸ਼ਾਸਨ ਵੱਲੋਂ ਭਰਾਏ ਗਏ ਆ? ਕਹਿੰਦੇ ਤਿੰਨ ਚਾਰ ਲੱਖ ਗੱਟਾ ਭਰਿਆ ਹੋਇਆ ਵਾ, ਪ੍ਰਬੰਧ
ਨਹੀਂ, ਸੰਸਥਾਵਾਂ ਆਪਣੇ ਪਿੰਡ ਦੇ ਲੋਕਲ ਬੰਦੇ ਆ ਜਿਹੜੇ ਜਿੱਦਾਂ ਪਿੰਡਾਂ ਤੋਂ ਗਏ ਹੋਏ ਜਾਂ ਸ਼ਹਿਰ ਦੇ, ਉਹ ਕਰਦੇ ਆ।
ਤੁਹਾਡੇ ਕੰਮ ਵਾ ਇਹ ਫਿਕਰ ਕਰਨੇ ਜਾਂ ਸਰਕਾਰਾਂ ਦੇ ਕੰਮ?
ਕੰਮ ਤਾਂ ਸਰਕਾਰਾਂ ਦੇ ਆ, ਪਰ ਹੁਣ ਸਰਕਾਰਾਂ ਪਹੁੰਚ ਨਹੀਂ ਕਰਦੀਆਂ ਤੇ ਫਿਰ ਸਾਨੂੰ ਆਪ ਨੂੰ ਕਰਨਾ ਪੈਣਾ ਹੈਗਾ।
ਸਰਕਾਰ ਆਵੇ ਨਾ ਤੇ ਆਪ ਡੁੱਬ ਜਾਈਏ। ਹੁਣ ਜੇ ਸੱਪ ਸਪੋਲੀਆਂ ਵੱਲ ਦੇਖਦੇ ਰਹੀਏ ਫੇਰ ਤਾਂ ਜੀ ਅਸੀਂ ਪਤਾ ਨਹੀਂ ਫੇਰ ਕਿੱਦਾਂ ਹੋਊਗੀ ਸਾਡੇ ਨਾਲ, ਹਨਾ। ਹੁਣ ਜੇ ਇੱਥੇ ਖੜੇ ਆ, ਮੁੰਡੇ ਆਏ ਆ ਸਾਰੇ ਜਾਣੇ, ਇਹ ਰਾਤ ਨੂੰ ਵੀ ਇੱਥੇ ਪਹਿਰਾ ਦਿੰਦੇ ਆ ਤੇ ਹੁਣ ਤੁਸੀਂ ਦੇਖ ਹੀ ਲਿਆ ਟਾਈਮ ਕਿੰਨਾ ਹੋ ਗਿਆ ਤੇ ਹੁਣ ਇਸ ਵੇਲੇ ਵੀ ਚੱਲਣ ਡਿਆ ਕੰਮ।
ਅੱਜ ਵੀ ਲੱਗੇ ਹੋਏ ਕੋਸ਼ਿਸ਼ਾਂ ਕਰਨ, ਕਿੰਨਾ ਕੁ ਚਿਰ ਕਰੋਗੇ?
ਜਿੰਨਾ ਕੁ ਚਿਰ ਜੀਂਦੇ ਆ ਜੀ, ਉਹਨਾਂ ਕੁ ਚਿਰ ਕਰਨੀਆਂ ਹੀ ਪੈਣੀਆਂ।
ਹੂੰ ਕਿਉਂ ਤੁਹਾਨੂੰ ਆਪ ਨੂੰ ਕਿਉਂ ਕਰਨੀਆਂ ਪੈਣੀਆਂ? ਪ੍ਰਬੰਧ ਕਿਹਨਾਂ ਨੇ ਕਰਨੇ ਹੁੰਦੇ?
ਜੋ ਨਹੀਂ ਕਰਦੇ ਅਸੀਂ ਕਰੀਏ ਜੀ। ਹੁਣ ਸਰਕਾਰਾਂ ਆਉਂਦੀਆਂ ਨਹੀਂ, ਵੋਟਾਂ ਵੇਰੀ ਆਉਂਦੀਆਂ ਵਾ ਤੇ ਵੋਟਾਂ ਨਾਲ ਢੂਆ ਮਾਰ ਕੇ ਰੜਦੇ ਹੁੰਦੇ ਆ ਤੇ ਮੁੜ ਕੇ ਤਾਂ ਸਾਨੂੰ ਕੋਈ ਪੁੱਛਦਾ ਹੀ ਨਹੀਂ। ਅਸੀਂ ਤੇ ਇੱਥੇ ਰਾਤ ਨੂੰ ਧੱਕੇ ਖਾਣ ਡਏ ਆ, ਰਾਤ ਬਾਰਾਂ ਵਜੇ ਇੱਥੇ ਬੈਠੇ ਰਹੇ ਆ, ਬਾਰਾਂ ਵਜੇ ਤੋਂ ਮੁੜ ਕੇ ਸੱਪ ਇੱਥੇ ਫੰਨੀਆਂ ਤੁਰੇ ਫਿਰਦੇ ਆ ਤੇ ਇੱਧਰ ਨੂੰ ਜਾਂਦੇ ਆ ਤੇ ਇੱਧਰ ਵੀ ਗੇੜਾ ਮਾਰ ਕੇ ਉਹਨੇ ਨਸੀਰਪੁਰ ਦੀ ਐ ਨੂੰ ਜਲਾਲਪੁਰ ਦੀ ਜਾਂਦੇ ਆ ਅਸੀਂ ਤੇ।
ਸਾਰੀ ਰਾਤ ਜਾਗਦੇ ਰਹਿੰਦੇ, ਦਿਨੇ ਵੀ ਜਾਗਦੇ ਰਹਿੰਦੇ।
ਇੱਕ ਮਿੰਟ ਅੱਖ ਨਹੀਂ ਲਾਈ ਜੀ, ਤੀਜਾ ਦਿਨ ਹੋ ਗਿਆ ਅੱਜ।
ਤੇ ਪੁਲਿਸ ਨੂੰ ਤਾਂ ਬਹੁਤ ਚੁੱਭਦੇ ਆ, ਸਰਕਾਰਾਂ ਨੂੰ ਵੀ ਚੁੱਭਦੇ ਆ। ਭਗਵੰਤ ਮਾਨ ਕਹਿੰਦਾ ਸੀ ਮਕਾਨਾਂ ਦੇ ਕੰਮ ਆਉਂਦੇ ਆ ਤੇ ਧਰਨਿਆਂ ਦੇ ਕੰਮ ਕੰਮ ਆਉਂਦੇ ਆ।
ਧਰਨਿਆਂ ਦੇ ਕੰਮ
ਆ ਤੁਹਾਡੇ ਸਾਹਮਣੇ ਵੇਖ ਲਓ, ਟਰੈਕਟਰ ਹੀ ਸਾਰਾ ਕੁਝ ਲੈ ਕੇ ਆਉਂਦੇ ਹੁਣ। ਪਾਣੀ ਦੇ ਵਿੱਚ ਵੀ ਟਰੈਕਟਰ ਹੀ ਜਾਂਦੇ ਆ, ਉਹਨਾਂ ਨੂੰ ਕਹ ਲੈ ਕੇ ਜਾਓ ਗੱਡੀ ਇੱਥੋਂ ਦੀ, ਪਤਾ ਲੱਗੇ ਤੁਹਾਨੂੰ।
ਹਾਂ
ਬਾਕੀ ਸਰਕਾਰ ਵੱਲੋਂ ਕੋਈ ਸਾਨੂੰ ਸਹੂਲਤ ਨਹੀਂ ਗੀ।
ਨਹੀਂ, ਇਹ ਇਹ ਸਰਕਾਰ ਵੱਲੋਂ ਨਹੀਂ ਭੇਜੇ ਗਏ, ਪ੍ਰਸ਼ਾਸਨ?
ਨਹੀਂ, ਅਸੀਂ ਆਪ ਖੁਦ ਉੱਥੋਂ ਲੱਦ ਕੇ ਲਿਆਏ ਆ।
ਇਹ ਕਿਹੜਾ ਪਿੰਡ ਆ, ਕਿੱਥੇ ਲਾਉਣ ਦੇ ਤੁਸੀਂ ਇਹ?
ਇਹ ਨਲ ਪਿੰਡ ਵਾ ਪਿੱਛੇ, ਉਹ ਨਲ ਵਾਲਾ ਬੰਨ ਵਾ, ਰੈਂਪ ਦੇ ਉੱਤੇ ਲਾਉਂਦੇ ਆ।
ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, P T C news.